ਅਹ ਭਾਜੀ, ਮੈਂ ਦੀਪਕ ਕੁਮਾਰ ਹਾਂ, ਇਹ ਮੇਰੇ ਬਿਜ਼ਨਸ ਪਾਰਟਨਰ ਬਲਜਿੰਦਰ ਸਿੰਘ ਰਿਆੜ। ਸਾਡਾ ਨਿਊ ਵੈਬਰਸ ਅਕੈਡਮੀ ਬਟਾਲਾ ਹੈ।
ਹਾਂ।
ਅਸੀਂ ਰੂਟੀਨ 'ਚ ਆਪਣੇ ਬਹਿ ਕੇ ਕੰਮ ਕਰ ਰਹੇ ਸੀ ਇੱਥੇ ਬੜਾ ਜੀ, ਕੋਈ ਗੱਲਬਾਤ ਨਹੀਂ ਹੈ। ਕੋਈ ਪੰਦਰਾਂ ਤੋਂ ਵੀਹ ਮੁੰਡੇ ਆਏ ਨੇ ਤੇ ਥੱਲੇ ਆ ਕੇ ਗੱਲਬਾਤ ਕਰ ਰਹੇ। ਮੇਰੇ ਵੱਡੇ ਬ੍ਰਦਰ ਮੈਨੂੰ ਬੁਲਾਇਆ ਕਿ ਥੱਲੇ ਆਓ, ਕਿ ਥੱਲੇ ਮੁੰਡੇ ਆਏ, ਕੋਈ ਗੱਲਬਾਤ ਕਰ ਰਹੇ ਨੇ। ਉਹ ਵਾਹਵਾ ਜਣੇ ਬੜਾ ਸਮਝਾ ਰਹੇ ਉਹਨਾਂ ਨੂੰ ਪਿਆਰ ਨਾਲ ਕੀ ਗੱਲਬਾਤ ਹੈ, ਕਿਸ ਤਰ੍ਹਾਂ ਹੈ। ਕੋਈ ਨਿੱਕੀ ਜਿਹੀ ਗੱਲਬਾਤ ਹੈ ਜੀ ਇੱਕ ਆਪਣੀ ਸਕੂਟੀ ਤੋਂ ਤੇ ਅਹ ਕੋਈ ਮਤਲਬ ਤਿੰਨ ਤੋਂ ਚਾਰ ਦਿਨ ਪਹਿਲਾਂ ਦੀ ਗੱਲ ਹੈ।
ਹੂੰ। ਹੂੰ।
ਤੇ ਉਹ ਆਏ ਤੇ ਉਹਨਾਂ ਨੂੰ ਸਾਡੇ ਸਮਝਾ ਹੀ ਰਹੇ, ਬੜੇ ਅਗਰੈਸ਼ਨ ਚ ਸੀ ਤੇ ਆ ਕੇ ਸਾਨੂੰ ਕੁੱਟਣਾ ਸ਼ੁਰੂ ਕਰਤਾ ਵਾ ਤੇ ਆਪਣੇ ਰਿਵਾਲਵਰ ਕੱਢੇ ਤੇ ਅਸੀਂ ਵੀ ਆਪਣੇ ਬਚਾਅ 'ਚ ਰਿਵਾਲਵਰ ਕੱਢੇ ਆ ਤੇ ਉਹ ਵਾਹਵਾ ਲੜਾਈ। ਦੇਖੋ ਤੁਹਾਡੇ ਸਾਹਮਣੇ ਹੈ ਕਿ ਸੱਟਾਂ ਕਿੰਨੀ ਲਾ ਕੇ ਗਏ ਨੇ। ਆ ਵੱਡੇ ਬ੍ਰਦਰ ਨੂੰ, ਆ ਛੋਟਾ ਇੱਕ, ਉਹਨੂੰ ਵੀ ਚੰਗਾ ਕੁੱਟ ਕੇ ਗਏ ਨੇ ਤੇ ਸਾਡਾ ਰਿਵਾਲਵਰ ਜਿਹੜਾ ਉਹ ਲਾਇਸੈਂਸੀ ਉਹ।
ਲੜਾਈ ਕਿਸ ਗੱਲ ਦੀ ਹੈ?
ਲੜਾਈ ਗੱਲ ਇਹ ਹੈ ਕਿ ਤਿੰਨ ਚਾਰ ਦਿਨ ਪਹਿਲਾਂ, ਕਿਉਂਕਿ ਸਾਡੇ ਆਪਣੇ ਸਟੂਡੈਂਟ ਬਹੁਤ ਹੁੰਦੇ ਆ, ਪਾਰਕਿੰਗ ਸਾਡੀ ਆਪਣੀ ਹੈ, ਅਨਨੋਨ ਕੋਈ ਸਕੂਟੀ ਲਗਾ ਗਿਆ ਤੇ ਅਸੀਂ ਦੇਖਿਆ ਕਿ ਅਨਨੋਨ ਲਗਾ ਗਿਆ, ਕੋਈ ਨਾ ਸਾਡੇ ਰੈਸਟੋਰੈਂਟ 'ਚ ਆਇਆ ਨਾ ਸਾਡਾ ਸਟੂਡੈਂਟ ਸੀ।
ਹੂੰ।
ਅਸੀਂ ਚੁੱਕ ਕੇ ਸਕੂਟੀ ਅੰਦਰ ਰੱਖਤੀ। ਆਏ ਨੇ, ਮੈਂ ਕਿਹਾ ਹਾਂਜੀ ਅੰਦਰ ਲਗਾਈ ਹੈ ਤੇ ਤੁਸੀਂ ਇੱਦਾਂ ਲਗਾ ਕੇ ਜੇ ਚੋਰੀ ਹੋ ਜਾਏਗੀ ਤੇ ਕੌਣ ਜ਼ਿੰਮੇਵਾਰ ਹੈ? ਆਹ ਤੁਹਾਡੀ ਸਕੂਟੀ ਹੈ, ਲੈ ਜਾਓ, ਕੋਈ ਗੱਲ ਹੀ ਨਹੀਂ, ਕੰਮ ਖਤਮ।
ਹੂੰ। ਹੂੰ।
ਅੱਜ ਉਹ ਨਿੱਕੀ ਜਿਹੀ ਗੱਲ ਤੋਂ ਖਾਰ ਖਾ ਕੇ ਉਹਨਾਂ ਨੇ ਆਹ ਐਡਾ ਵੱਡਾ ਕਾਂਡ ਕਰਤਾ। ਅੱਜ ਉਹ ਵੀ ਗੱਲ ਹੈ, ਗੋਲੀ ਕਿਸੇ ਨੂੰ ਵੀ ਲੱਗ ਸਕਦੀ ਸੀ।
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕਿੰਨੇ ਫਾਇਰ ਕੀਤੇ ਗਏ ਔਰ ਉਹਨਾਂ ਵੱਲੋਂ ਕਿੰਨੇ ਕੀਤੇ?
ਹੁਣ ਇਹ ਤੇ ਮੈਨੂੰ ਪਤਾ ਨਹੀਂ, ਰਿਵਾਲਵਰ ਹੀ ਚੱਲ ਗਿਆ ਤੇ ਜਦੋਂ ਕਿਹੜੀ ਗੱਲ ਹੈ, ਰਿਵਾਲਵਰ ਹੀ ਨਹੀਂ।
ਅਸੀਂ ਤਿੰਨ ਫਾਇਰ ਕੀਤੇ
ਵੇਖੋ ਰਿਵਾਲਵਰ ਲੈ ਕੇ, ਲਾਇਸੈਂਸੀ ਰਿਵਾਲਵਰ ਮੇਰਾ, ਮੇਰੇ ਕੋਲ ਲਾਇਸੈਂਸ ਹੈ।
ਅੱਛਾ, ਤੁਹਾਡਾ ਇੱਕ ਵੈਪਨ ਤੁਹਾਡਾ ਲੈ ਗਏ।
ਵਾਹ ਹੋ ਕੇ ਲੱਗੇ। ਹਾਂਜੀ,
ਇੱਕ ਲੈਵਲ ਇੱਕ ਹੈਗਾ ਸੀ ਬ੍ਰਦਰ ਦਾ।
ਟੋਟਲ ਟੋਟਲ
ਜੇ ਉਹ ਇਹ ਵੈਪਨ ਇਹਨਾਂ ਦਾ ਨਾ ਹੁੰਦਾ, ਜੇ ਜੋ ਅਭੀ ਫਾਇਰ ਨਹੀਂ ਹੁੰਦੇ, ਫਿਰ ਸਾਨੂੰ ਮਾਰ ਦੇਣਾ ਸੀ ਅੱਜ ਤੇ ਕੋਈ ਇੱਕ ਅੱਧਾ ਤੋਂ ਗਿਆ ਸੀ ਕੋਈ ਸਾਡਾ।
ਉਹ ਕੌਣ ਨੇ, ਉਹਨਾਂ ਦੀ ਕੋਈ ਪਹਿਚਾਣ ਹੈ?
ਅਨ ਗੱਡੀ ਵੀ ਦੋ ਨੰਬਰਾਂ ਦੀ।
ਕੋਈ ਪਛਾਣ ਨਹੀਂ ਆਂਦਾ, ਅਸੀਂ ਜਾਣਦੇ ਹੀ ਨਹੀਂ। ਗੱਡੀ ਵਿਦਆਊਟ ਨੰਬਰ ਸੀ ਉਹਨਾਂ ਦੀ।
ਇੱਧਰ।
ਅਸੀਂ ਨਿਊ ਵੈਬਰ ਅਕੈਡਮੀ ਚਲਾਉਣ ਦੇ ਲਾਸਟ ਸਤਾਰਾਂ ਸਾਲ ਤੋਂ ਇੱਥੇ।
ਅੱਛਾ, ਇਹ ਸਟੱਡੀ ਸੈਂਟਰ
ਸਟੱਡੀ ਸੈਂਟਰ ਹੈ ਜੀ, ਆਲ ਸੈਂਟਰ ਹੈ। ਉਹ ਥੱਲੇ ਸਾਡਾ ਰੈਸਟੋਰੈਂਟ ਹੈ ਮਿਸਟਰ ਕੈਲੀਫੋਰਨੀਆ, ਠੀਕ ਹੈ ਜੀ। ਅਨਨੋਨ ਪਰਸਨ ਹੀ ਜਾਣਦੇ ਨੇ ਇਹ ਕੌਣ ਆ ਕੌਣ ਨਹੀਂ ਹੈ। ਮੇਰੇ ਮੇਰੇ ਨਾਲ ਪਹਿਲਾਂ ਤੂੰ ਤੂੰ ਮੈਂ ਮੇਰੀ ਕਿਚਨ 'ਚ ਗਏ ਆ। ਮੈਂ ਕਿਚਨ 'ਚ ਕਿਉਂ ਆਏ, ਦੇਖ ਕੇ ਲੈ ਰੈਸਟੋਰੈਂਟ ਕਿਚਨ 'ਚ ਗਏ, ਅੰਦਰ ਵੜ ਗਏ ਆ।
ਰੈਸਟੋਰੈਂਟ ਵਿੱਚ ਲਾ।
ਉਹਨਾਂ ਅਗਰੈਸਿਵ ਮੇਰੇ ਸਟਾਫ ਨਾਲ ਅਗਰੈਸਿਵ ਹੋਏ ਆ। ਮਾਲਕ ਕਿੱਥੇ ਤੁਹਾਡਾ, ਮਾਲਕ ਕਿੱਥੇ ਆ? ਮੈਂ ਥੱਲੇ ਸੀ ਬੇਸਮੈਂਟ 'ਚ, ਮੈਂ ਆਇਆ ਵਾਂ, ਵੀਰ ਜੀ ਕੀ ਗੱਲ ਆ? ਮੈਂ ਪੁੱਛਿਆ ਰੂਟੀਨ 'ਚ ਆ ਕੇ, ਮੈਂ ਓਲਡ ਏਜ ਪਰਸਨ ਪੁੱਛਿਆ ਆ ਕੇ ਕੀ ਗੱਲ ਆ, ਅਗਰੈਸਿਵ ਹੋਣ ਲੱਗ ਪਏ। ਮੇਰੀ ਸਾਡੀ ਸਕੂਟੀ ਕਿਹਨੇ ਲਾਈ ਅੰਦਰ? ਮੈਂ ਬੇਟਾ ਸਕੂਟੀ ਲਾਈ ਸੀ, ਅਨਨੋਨ ਲੇਡੀ ਲੈ ਕੇ ਆਏ ਤੁਸੀਂ, ਗੱਡੀ ਬਿਠਾ ਕੇ ਲੈ ਜਾਂਦੇ ਸੀ ਉਹ। ਤੁਹਾਡੀ ਸਕੂਟੀ ਚੋਰੀ ਹੋਈ ਸੀ, ਸਾਨੂੰ ਪੁੱਛਦੇ ਆ ਕੇ ਕੈਮਰਾ ਦਿਖਾਓ। ਰੋਜ਼ ਰੂਟੀਨ 'ਚ ਆਉਣਾ ਹੁੰਦਾ ਇੱਦਾਂ। ਇਹਨੇ ਚੁੱਕ ਕੇ ਸਕੂਟੀ ਅੰਦਰ ਲਾ ਲਈ ਛੋਟੇ ਬ੍ਰਦਰ ਨੇ ਚਾਰ ਦਿਨ ਪੰਜ ਦਿਨ ਪਹਿਲੋਂ। ਉਸੇ ਖੁੰਦਕਬਾਜੀ ਆ ਕੇ ਛੋਟੇ ਬ੍ਰਦਰ ਦਾ ਰਿਵਾਲਵਰ ਖੋਹ ਕੇ ਲੈ ਗਏ, ਇਹਨੂੰ ਮਾਰ ਕੇ ਕੁੱਟ ਕੇ ਕਜ਼ਨ ਨੂੰ ਹੀ ਮਾਰਿਆ। ਮੈਂ ਤਾਂ ਭੱਜ ਕੇ ਉੱਤੇ ਆ ਗਿਆ ਆਪਣੇ ਬਚਾਅ ਵਾਸਤੇ। ਮੈਂ ਉਹਨਾਂ ਨੇ ਰਿਵਾਲਵਰ ਨਾਲ ਫਾਇਰ ਕੀਤੇ, ਮੈਂ ਆਪਣੇ ਬਚਾਅ ਵਾਸਤੇ ਫਾਇਰ ਕੀਤੇ ਆ। ਛੋਟੇ ਬ੍ਰਦਰ ਦਾ ਰਿਵਾਲਵਰ ਵੀ ਖੋਹ ਕੇ ਨਾਲ ਲੈ ਗਏ ਆ, ਉਹ ਸੱਟਾਂ ਵੀ ਲਾ ਕੇ ਗਏ ਆ। ਉਹ ਸੱਟ ਜਦੋਂ ਕੁੱਟਦੇ ਪਏ ਆ, ਉਹਦੀ ਵੀਡੀਓ ਵਾਲੀ ਰਿਕਾਰਡਿੰਗ ਤੁਹਾਡੇ ਕੈਮਰੇ ਸਾਹਮਣੇ ਆ। ਲਾ ਐਂਡ ਆਰਡਰ ਬਿਲਕੁਲ ਜ਼ੀਰੋ ਹੋ ਗਿਆ ਸਾਡਾ ਸ਼ਹਿਰ ਦਾ। ਅਸੀਂ ਅਸੀਂ ਸਤਾਰਾਂ ਸਾਲ ਤੋਂ ਬੈਠੇ ਆ, ਬਿਜ਼ਨਸ ਕਰਨ ਦੇ ਆ।
ਜੇ ਮਤਲਬ ਅਸੀਂ ਸ਼ਹਿਰ 'ਚ ਹੱਬ ਹੈ ਸੈਂਟਰ, ਤੇ ਜੇ ਸਾਡਾ ਇਹ ਹਾਲਤ, ਆਮ ਪਬਲਿਕ ਕੀ ਸੋਚ ਸਕਦੇ ਜੀ?
ਅਸੀਂ ਇੱਕ ਸਟੱਡੀ ਸੈਂਟਰ ਚਲਾਉਣ ਦੇ, ਨਾ ਕਿ ਬਦਮਾਸ਼ੀ ਕਰਨ ਵਾਲੇ ਬੰਦੇ ਆ।
ਤੁਹਾਡੇ ਵੱਲੋਂ ਕਿੰਨੇ ਰੌਂਦ ਭਾਜੀ? ਤਾਂ ਤੁਸੀਂ ਆਪ ਤੁਸੀਂ ਵੀ ਫਾਇਰ ਕਰਦੇ ਨਜ਼ਰ ਆ।
ਅਸੀਂ ਦੇਖੋ ਆਪਣੇ ਬਚਾਅ 'ਚ ਫਾਇਰ ਕੀਤੇ ਆ ਜੀ, ਇਹਨਾਂ
ਹਾਂ, ਕਰਦੇ ਮੈਂ ਕੀਤੇ ਆ,
ਕੀ ਕਿੰਨੇ ਕਿੰਨੇ
ਨੇ ਵੀ ਕੀਤੇ, ਮੈਂ ਵੀ ਕੀਤੇ ਆ,
ਤਿੰਨ ਤੋਂ ਚਾਰ ਫਾਇਰ ਕੀਤੇ ਮੈਂ,
ਫਾਇਰ ਹੋਏ?
ਤਿੰਨ ਤੋਂ ਚਾਰ ਫਾਇਰ ਕੀਤੇ ਜੀ।
ਹਵਾ 'ਚ ਕੀਤੇ। ਮੈਂ ਕਿਤੇ ਫਾਇਰ ਸਿੱਧਾ ਮਾਰਿਆ ਨਹੀਂ, ਕਿ ਲੱਤ ਨਹੀਂ ਮਾਰਿਆ।
ਆਪਾਂ ਕਿਹਾ ਪੈਸੇ ਨਹੀਂ ਮਾਰਿਆ, ਬਚਾਅ ਲਈ ਕੀਤਾ।
ਤੇ
ਉਹ ਗੱਡੀ ਵਿਦਆਊਟ ਨੰਬਰ ਗੱਡੀ ਲੈ ਕੇ ਆਏ ਆ, ਜੇ ਚਾਹੇ ਦੋ ਗੱਡੀਆਂ 'ਚ ਆਏ ਆ, ਵਿਦਆਊਟ ਨੰਬਰ ਗੱਡੀ ਆ, ਕੱਟ ਦੀ ਆ।
ਪਰ ਗੱਡੀ ਗ੍ਰਾਂਡ ਵਿਟਾਰਾ ਵਾਈਟ ਕਲਰ ਦੀ ਗੱਡੀ,
ਤੇ ਤੁਹਾਡਾ ਜਿਹੜਾ ਵੈਪਨ ਸੀ, ਕਿਹੜਾ ਸੀ?
ਉਹ ਰਿਵਾਲਵਰ ਬੱਤੀ ਬੋਰ ਦਾ ਦੀਪਕ ਕੁਮਾਰ ਦਾ ਲੈ ਖੋਹ ਕੇ ਲੈ ਗਏ ਆ ਹੱਥੋਂ।
ਰਿਵਾਲਵਰ ਬੱਤੀ ਬੋਰ ਦਾ।
ਅਕੈਡਮੀ ਇੱਥੇ ਹਸਲੀ ਦੇ ਪੁਲ ਤੇ, ਉੱਥੇ ਕੋਈ ਗੋਲੀ ਚੱਲਣ ਦੇ ਸਬੰਧ ਵਿੱਚ ਵਾਰਦਾਤ ਹੋਈ ਹੈ। ਇਹ ਆਪਾਂ ਜੋ ਸੂਚਨਾ ਮਿਲੀ ਸਾਨੂੰ, ਉਹ ਸੂਚਨਾ ਸੁਣ ਕੇ ਆਪਾਂ ਇੱਥੇ ਪੁੱਜੇ ਹਾਂ। ਬਾਕੀ ਆਪਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਹਨਾਂ ਦੀ ਜੋ ਸਟੇਟਮੈਂਟ ਹੈ ਜਾਂ ਜੋ ਕੁਛ ਹੋਇਆ, ਉਸ ਤੋਂ ਬਾਅਦ ਜੋ ਤਫਤੀਸ਼ ਚਾਹੁਣਗੇ ਤਾਂ ਤੁਹਾਨੂੰ ਦੱਸ ਦਾਂਗੇ।
ਕਿਸੇ ਦੇ ਕੋਈ ਗੋਲੀ ਲੱਗੀ?
ਹਜੇ ਤੱਕ ਕੋਈ ਨੋਟਿਸ 'ਚ ਨਹੀਂ ਇਹ ਗੱਲ ਆਈ ਗੋਲੀ ਲੱਗਣ ਬਾਰੇ।
ਕਿੱਧਰ ਰਿਵਾਲਵਰ ਖੋਹ ਕੇ ਲੈ ਗਏ ਕਿਸੇ ਦਾ?
ਇਹ ਹਜੇ ਸਾਨੂੰ ਅਹ, ਮਿਲੇ ਨਹੀਂ ਹਜੇ ਮਦਈ, ਦੱਸਦੇ ਆ ਤੇ ਫਿਰ ਆਪਾਂ ਤੁਹਾਨੂੰ ਦੱਸ ਦਾਂਗੇ ਇਹਦੇ ਬਾਰੇ ਕੁਛ।
ਕੀ ਲੱਗਦਾ, ਕਿੰਨੇ ਕੁ ਰਾਉਂਡ ਫਾਇਰ ਹੋਈ ਹੈ?
ਹਜੇ ਕੁਛ ਨਹੀਂ ਪਤਾ ਜੇ ਆਪਾਂ ਪੁੱਜੇ ਇੱਥੇ। ਹਜੇ ਜੋ ਸਟੇਟਮੈਂਟ ਜਾਂ ਜੋ ਹਾਲਾਤ ਬਣਦੇ ਨੇ, ਸੀਸੀਟੀਵੀ ਫੁਟੇਜ, ਕੈਮਰੇ ਵਗੈਰਾ ਆਪਾਂ ਦੇਖਦੇ ਹਾਂ, ਜੋ ਵੀ ਹਾਲਾਤ ਸਾਹਮਣੇ ਉਹਦੇ ਮੁਤਾਬਕ ਕਾਰਵਾਈ ਕਰਦੇ ਹਾਂ।
ਧੰਨਵਾਦ।